ਜਥੇਦਾਰ ਗਿਆਨੀ ਰਘਬੀਰ ਸਿੰਘ ਹੁਣਾਂ ਨੇ ਮਾਰੀ ਬੜ੍ਹਕ, ਕਹਿੰਦੇ ਅਕਾਲੀ ਦਲ ਦੀਆਂ ਮੁਸ਼ਕਲਾਂ ਹੋਰ ਵਧੀਆਂ।
ਬਿਲਕੁਲ ਜੀ, ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰੀ ਇਸ ਸਮੇਂ ਇੰਗਲੈਂਡ ਦੇ ਦੌਰੇ ਤੇ ਨੇ ਤੇ ਉਹ ਲਗਾਤਾਰ ਸਵਾਲਾਂ 'ਚ ਸੀਗੇ ਤੇ ਉਹਨਾਂ ਦੇ ਸਾਰੇ ਸਵਾਲਾਂ ਦੇ ਜਵਾਬ ਮੈਨੂੰ ਲੱਗਦਾ ਉਹਨਾਂ ਦੀ ਇਬਾਰਤ ਵਿੱਚ ਨੇ।
ਹੂੰ ਹੂੰ ਹੂੰ
ਉਹਨਾਂ ਨੇ ਆਪਣੇ ਫੇਸਬੁੱਕ ਅਕਾਊਂਟ ਦੇ ਉੱਤੇ ਜਿਹੜੀ ਪੋਸਟ ਪਾਈ ਆ, ਮੈਂ ਪਹਿਲਾਂ ਉਹ ਸਾਂਝੀ ਕਰ ਦਿੰਦਾ, ਫਿਰ ਆਪਾਂ ਅੱਗੇ ਗੱਲ ਤੋਰ ਲੈਂਦੇ।
ਜ਼ਰੂਰ।
ਉਹਨਾਂ ਨੇ ਆਪਣੇ ਜਿਹੜਾ ਉਹਨਾਂ ਦਾ ਅਧਿਕਾਰਤ ਆਪਣਾ ਨਿੱਜੀ ਫੇਸਬੁੱਕ ਪੇਜ ਹੈ, ਉਹਦੇ ਉੱਤੇ ਉਹਨਾਂ ਨੇ ਲਿਖਿਆ, ਗੁਰੂ ਪਿਆਰੇ ਖਾਲਸਾ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨਾਂ ਤੋਂ ਜਿਸ ਤਰ੍ਹਾਂ ਦੇ ਘਟਨਾਕ੍ਰਮ ਵਾਪਰ ਰਹੇ ਹਨ, ਮੈਂ ਉਹਨਾਂ ਨੂੰ ਸਾਰੇ ਪੱਖਾਂ ਤੋਂ ਬੜੀ ਗੰਭੀਰਤਾ ਨਾਲ ਵਾਚ ਰਿਹਾ ਹਾਂ। ਇਹਨਾਂ ਹਾਲਾਤਾਂ ਤੋਂ ਮੇਰਾ ਮਨ ਬੇਹੱਦ ਦੁਖੀ ਹੋਇਆ ਹੈ। ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੂੰ ਅਹੁਦੇ ਤੋਂ ਹਟਾਉਣ ਲਈ ਵਰਤੇ ਗਏ ਕਾਰਨ ਅਤੇ ਤਰੀਕਾ ਬਿਲਕੁਲ ਵੀ ਸਹੀ ਨਹੀਂ ਹੈ। ਮਿਤੀ 2 ਦਸੰਬਰ 2024 ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਪੰਥਕ ਭਾਵਨਾਵਾਂ ਅਤੇ ਪਰੰਪਰਾਵਾਂ ਦੀ ਰੋਸ਼ਨੀ ਵਿੱਚ ਹੋਏ ਫੈਸਲਿਆਂ ਤੋਂ ਬਾਅਦ ਹੀ ਇਸ ਤਰ੍ਹਾਂ ਜਾਪ ਰਿਹਾ ਸੀ ਕਿ ਸਿੰਘ ਸਾਹਿਬ ਖਿਲਾਫ ਗਿਣੇ ਮਿਥੇ ਤਰੀਕੇ ਨਾਲ ਮਾਹੌਲ ਬਣਾਇਆ ਜਾ ਰਿਹਾ ਹੈ। ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਖਿਲਾਫ 18 ਸਾਲ ਪੁਰਾਣੇ ਪਰਿਵਾਰਕ ਮਸਲੇ ਨੂੰ ਗਲਤ ਰੰਗਤ ਦੇ ਕੇ ਮੀਡੀਆ ਟਰਾਇਲ ਚਲਾਇਆ ਗਿਆ। ਇਸ ਸੰਬੰਧ ਵਿੱਚ ਬਤੌਰ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਮੈਂ ਸ਼੍ਰੋਮਣੀ ਕਮੇਟੀ ਵੱਲੋਂ ਜਾਂਚ ਕਮੇਟੀ ਬਿਠਾਉਣ ਵੇਲੇ ਵੀ ਆਖਿਆ ਸੀ ਕਿ ਠੀਕ ਨਹੀਂ ਹੈ। ਜੇਕਰ ਕਿਸੇ ਵੀ ਤਖਤ ਸਾਹਿਬ ਦੇ ਕਿਸੇ ਜਥੇਦਾਰ ਸਾਹਿਬ ਵਿਰੁੱਧ ਕਿਸੇ ਤਰ੍ਹਾਂ ਦੇ ਦੋਸ਼ਾਂ ਦੀ ਪੜਤਾਲ ਕਰਨ ਦੀ ਲੋੜ ਹੋਵੇ ਤਾਂ ਇਹ ਕੇਵਲ ਸ਼੍ਰੀ ਅਕਾਲ ਤਖਤ ਸਾਹਿਬ ਹੀ ਕਰਵਾ ਸਕਦਾ ਹੈ। ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੂੰ ਫਿਰ ਵੀ ਅਹੁਦੇ ਤੋਂ ਸੇਵਾ ਮੁਕਤ ਕਰਨਾ ਮੰਦਭਾਗਾ ਹੈ। ਇਸ ਤਰ੍ਹਾਂ ਜਥੇਦਾਰ ਸਾਹਿਬਾਨ ਨੂੰ ਜਲੀਲ ਕਰਕੇ ਸੇਵਾ ਮੁਕਤ ਕਰਨਾ ਬੇਹੱਦ ਮੰਦਭਾਗਾ ਵਰਤਾਰਾ ਹੈ। ਇੱਕ ਵਾਰ ਫਿਰ ਆਪਣੀ ਆਤਮਾ ਤੋਂ ਇਹ ਕਹਿਣਾ ਚਾਹੁੰਦਾ ਹਾਂ ਕਿ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੂੰ ਸੇਵਾ ਮੁਕਤ ਕਰਨਾ ਬੇਹੱਦ ਨਿੰਦਣਯੋਗ ਹੈ ਅਤੇ ਮੰਦਭਾਗਾ ਵਰਤਾਰਾ ਹੈ, ਜੋ ਕਿ ਤਖਤ ਸਾਹਿਬਾਨ ਦੀ ਆਜ਼ਾਦ ਹੋਂਦ ਹਸਤੀ ਨੂੰ ਵੀ ਨੁਕਸਾਨ ਪਹੁੰਚਾਉਣ ਵਾਲਾ ਹੈ। ਗੁਰੂ ਰਾਖਾ ਗਿਆਨੀ ਰਘਬੀਰ ਸਿੰਘ, ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ। ਇਸ ਨੂੰ ਉਹਨਾਂ ਨੇ ਟੈਗ ਕੀਤਾ ਬਕਾਇਦਾ ਗਿਆਨੀ ਹਰਪ੍ਰੀਤ ਸਿੰਘ ਨੂੰ ਵੀ, ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਵੀ, ਖੁਦ ਨੂੰ ਗਿਆਨੀ ਰਘਬੀਰ ਸਿੰਘ ਨੂੰ ਵੀ, ਹੈ ਨਾ, ਇਸੇ ਤਰ੍ਹਾਂ ਐਸਜੀਪੀਸੀ ਅੰਮ੍ਰਿਤਸਰ ਨੂੰ ਵੀ, ਐਸਜੀਪੀਸੀ ਪ੍ਰੈਜ਼ੀਡੈਂਟ ਨੂੰ ਵੀ ਤੇ ਸੁਖਬੀਰ ਸਿੰਘ badal ਨੂੰ।
ਜੀ। ਹੂੰ
ਸੋ ਇਹ ਇਬਾਰਤ ਮੈਨੂੰ ਲੱਗਦਾ ਜਿੰਨੇ ਪਿਛਲੇ ਦਿਨਾਂ ਦੇ ਸਵਾਲ ਖੜੇ ਸੀ, ਉਹਨਾਂ ਸਾਰੇ ਸਵਾਲਾਂ ਦਾ ਜਵਾਬ ਹੈ। ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਪੰਜ ਸਿੰਘ ਸਾਹਿਬਾਨ ਦੀ ਬੈਠਕ ਰੱਦ ਕੀਤੀ ਤੇ ਬੈਠਕ ਰੱਦ ਕਰਕੇ ਉਹ ਇੰਗਲੈਂਡ ਦੇ ਦੌਰੇ ਲਈ ਰਵਾਨਾ ਹੋ ਗਏ। ਜਾਣ ਦੀ ਟਿਕਟ ਲਈ ਆਉਣ ਦਾ ਕੋਈ ਸੁੱਖ ਸੁਨੇਹਾ ਨਹੀਂ ਸੀ ਤੇ ਸ਼ੰਕੇ ਸੋਭੇ ਪੈਦਾ ਹੋ ਗਏ ਕਿ ਅਕਾਲੀ ਦਲ ਪਹਿਲਾਂ ਹੀ ਕਹੀ ਜਾਂਦਾ ਕਿ ਸਾਰਾ ਕੁਝ ਸਾਡਾ ਜਥੇਦਾਰ ਸਾਹਿਬ ਨਾਲ ਸਾਂਝਾ ਕੀਤਾ ਹੋਇਆ, ਉਹਨਾਂ ਨਾਲ ਵਿਚਾਰਿਆ ਹੋਇਆ, ਉਹਨਾਂ ਨਾਲ ਹਾਮੀ ਭਰਾਈ ਹੋਈ ਹੈ ਤੇ ਜਥੇਦਾਰ ਇਹਦੇ ਤੇ ਜਨਤਕ ਆ ਕੇ ਨਹੀਂ ਬੋਲਦੇ ਸੀ ਕੁਝ। ਤੇ ਹੁਣ ਉਹ ਸਭ ਕੁਝ ਮਝਦਾਰ 'ਚ ਛੱਡ ਕੇ ਜਾਂ 7 ਮੈਂਬਰੀ ਕਮੇਟੀ ਵਾਲਾ ਮਸਲਾ, ਗਿਆਨੀ ਹਰਪ੍ਰੀਤ ਸਿੰਘ ਵਾਲਾ ਮਸਲਾ, ਸਭ ਨੂੰ ਵਿੱਚ ਵਿਚਾਲੇ ਛੱਡ ਕੇ ਜਿਸ ਤਰ੍ਹਾਂ ਉਹ ਗਏ ਨੇ, ਕੀ ਉਹ ਅਕਾਲੀ ਦਲ badal ਤੇ ਲਈ ਰਾਹ ਮੋਕਲਾ ਕਰ ਗਏ?
ਹੂੰ ਹੂੰ
ਕੀ ਇਹਨਾਂ ਨੂੰ ਇਹਨਾਂ ਦੇ ਹਿਸਾਬ ਨਾਲ ਚੱਲਣ ਲਈ ਛੱਡ ਗਏ? ਇਹ ਸ਼ੰਕੇ ਸੋਭੇ ਖੜੇ ਹੋ ਗਏ ਸੀ। ਫਿਰ ਜਦੋਂ 3 ਮੈਂਬਰੀ ਪਲੱਸ ਫਿਰ 4 ਮੈਂਬਰੀ ਬਣੀ, ਉਹ ਕਮੇਟੀ ਨੇ ਸ਼੍ਰੋਮਣੀ ਕਮੇਟੀ ਨੂੰ ਆਪਣਾ ਪੱਖ ਰੱਖਿਆ, ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਨੇ ਫੈਸਲਾ ਸੁਣਾਇਆ। ਉਸ ਸਮੇਂ ਵੀ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਦੀ ਕੋਈ ਟਿੱਪਣੀ ਤੁਰੰਤ ਨਹੀਂ ਆਈ।
ਹੂੰ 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 ਹੂੰ
ਕਿਹਾ ਇਹ ਜਾ ਰਿਹਾ ਸੀਗਾ ਕਿ ਅੱਜ ਤਾਂ ਟੈਕਨੋਲੋਜੀ ਦਾ ਯੁੱਗ ਹੈ, ਕਿਤੇ ਬੈਠਿਆਂ ਵੀ ਕੋਈ ਵੀਡੀਓ ਪਾਈ ਜਾ ਸਕਦੀ ਹੈ, ਪੋਸਟ ਪਾਈ ਜਾ ਸਕਦੀ ਹੈ, ਫਿਰ ਗਿਆਨੀ ਰਘਬੀਰ ਸਿੰਘ ਉੱਥੇ ਬੈਠੇ ਚੁੱਪ ਕਿਉਂ ਨਹੀਂ?
ਹੂੰ ਹੂੰ ਹੂੰ
ਫਿਰ ਅਚਾਨਕ ਕੱਲ ਭਾਰਤੀ ਸਮੇਂ ਅਨੁਸਾਰ 13 ਤਰੀਕ ਦੀ ਰਾਤ ਨੂੰ ਉਹਨਾਂ ਦੀ ਪੋਸਟ ਸਾਹਮਣੇ ਆ ਗਈ।
ਹੂੰ
ਹੁਣ ਇਸ ਪੋਸਟ ਨੇ ਮੈਨੂੰ ਲੱਗਦਾ ਬਿਲਕੁਲ ਸਾਰਾ ਕੁਝ ਸਾਫ਼ ਕਰ ਦਿੱਤਾ ਕਿ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰੀਂ ਇੱਕ ਵਾਰ ਫਿਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਖੜੇ ਨੇ ਤੇ ਉਹ ਇਸ ਢੰਗ ਤਰੀਕੇ ਤੇ ਸਿੱਧਾ ਇੱਕ ਨਹੀਂ, ਦੋ ਨਹੀਂ, ਤਿੰਨ ਤਿੰਨ ਵਾਰ ਉਹਨਾਂ ਨੇ ਸਪਸ਼ਟ ਲਫ਼ਜ਼ਾਂ 'ਚ ਇਸ ਨੂੰ ਮੰਦਭਾਗਾ ਕਰਾਰ ਦਿੱਤਾ ਸੋ ਕੁਝ ਧਿਰਾਂ ਨੇ ਅਜੇ ਵੀ ਇਹ ਕਿਹਾ ਕਿ ਚੰਗਾ ਹੁੰਦਾ ਜਿਸ ਦਿਨ ਅੰਤਰਿਮ ਕਮੇਟੀ ਦੀ ਬੈਠਕ ਸੀ ਉਸੇ ਦਿਨ ਕਹਿ ਦਿੰਦੇ, ਚੰਗਾ ਹੁੰਦਾ ਜਦੋਂ ਕੱਢਿਆ ਜਾ ਰਿਹਾ ਸੀ ਉਸੇ ਸਮੇਂ ਟਿੱਪਣੀ ਕਰ ਦਿੰਦੇ।
ਜੀ। ਹੂੰ
ਫਿਰ ਕੁਝ ਧਿਰਾਂ ਦਾ ਇਹ ਵੀ ਮੰਨਣਾ ਸੀਗਾ ਕਿ ਹੋ ਸਕਦਾ ਕਿ ਗਿਆਨੀ ਰਘਬੀਰ ਸਿੰਘ ਹੋਰੀ ਸੁਖਬੀਰ ਸਿੰਘ badal ਦੀ ਬੇਟੀ ਦੇ ਵਿਆਹ 'ਚ ਨਹੀਂ ਸ਼ਾਮਲ ਹੋਣਾ ਚਾਹੁੰਦੇ ਸੀ, ਇਸ ਲਈ ਉੱਥੋਂ ਟਾਲਾ ਵੱਟ ਕੇ ਉਹ ਉੱਥੇ ਨੂੰ ਚਲੇ ਗਏ ਕਿ ਫਿਰ ਜਾਵਾਂਗੇ, ਫਿਰ 100 ਗੱਲਾਂ ਹੋਣਗੀਆਂ, ਇਸ ਲਈ।
ਹੂੰ
ਕੁਝ ਧਿਰਾਂ ਦਾ ਮੰਨਣਾ ਹੈ ਕਿ ਉਹ ਇਸ ਲਈ ਚੁੱਪ ਸੀਗੇ ਕਿ ਅਜੇ ਸੁਖਬੀਰ ਸਿੰਘ badal ਦੀ ਬੇਟੀ ਦੇ ਵਿਆਹ ਦਾ ਕਾਜ ਹੈ, ਇਸ ਲਈ ਉਹਦੇ ਵਿੱਚ ਕਾਹਨੂੰ ਆਪਾਂ ਕੋਈ ਵਿਵਾਦ ਨਵਾਂ ਖੜਾ ਕਰਨਾ, ਵਿਆਹ ਨਿਬੜ ਜਾਵੇ, ਕਿਉਂਕਿ ਧੀਆਂ ਦੇ ਕਾਜ ਸਾਂਝੇ ਕਾਜ ਮੰਨੇ ਜਾਂਦੇ ਨੇ।
ਹੂੰ
ਸੋ ਕਹਿੰਦੇ ਇਸ ਲਈ ਜਿੱਦਾਂ ਹੀ ਵਿਆਹ ਵਾਲਾ ਸਮਾਗਮ ਨਿਬੜਿਆ ਤੇ ਉਸ ਤੋਂ ਬਾਅਦ ਉਹਨਾਂ ਦੀ ਪੋਸਟ ਆ ਗਈ। ਸੋ ਹੁਣ ਇਹ ਜੋ ਮਰਜ਼ੀ ਹੋਵੇ, ਚਾਹੇ ਉਹਨਾਂ ਨੂੰ ਆਪਣੇ ਮਨ ਨੇ ਹਲੂਣਾ ਦਿੱਤਾ ਹੋਵੇ ਕਿ ਨਹੀਂ ਇਹ ਠੀਕ ਨਹੀਂਗਾ, ਚਾਹੇ ਕੁਝ ਜਿਸ ਤਰ੍ਹਾਂ ਦਾ ਪਤਾ ਲੱਗ ਰਿਹਾ ਕਿ ਜਿਵੇਂ ਗਿਆਨੀ ਹਰਪ੍ਰੀਤ ਸਿੰਘ ਹੋਰੀ ਕਹਿੰਦੇ ਰਹੇ ਨੇ ਕਿ ਹਾਂ ਜੀ ਮੈਨੂੰ ਧਮਕੀਆਂ ਆ ਰਹੀਆਂ, ਮੈਨੂੰ ਆਹ ਕਿਹਾ ਜਾ ਰਿਹਾ, ਉਸੇ ਤਰ੍ਹਾਂ ਹੋ ਸਕਦਾ ਇੱਧਰ ਵੀ ਕੁਝ ਹੋਵੇ। ਉਹ ਤੋਂ ਬਾਅਦ ਫਿਰ ਹੌਸਲਾ ਆਉਂਦਾ ਕਿ ਕੋਈ ਗੱਲ ਨਹੀਂ, ਜੋ ਕਰਨਾ ਫਿਰ ਕਰ ਲਓ, ਮੈਂ ਸੱਚ ਦਾ ਖੜ ਕੇ ਜਾਵਾਂ, ਕਿਉਂਕਿ ਇਹ ਚਰਚਾ ਪੰਥਕ ਵਿਚਾਰਧਾਰਾ ਦੇ ਵਿੱਚ ਬਿਲਕੁਲ ਬਹਿਣ ਵਾਂਗ ਬਹਿਣ ਲੱਗੀ ਸੀ, ਗਿਆਨੀ ਫੂਲਾ ਸਿੰਘ ਜਾਂ ਗਿਆਨੀ ਗੁਰਬਚਨ ਸਿੰਘ, ਗਿਆਨੀ ਗੁਰਬਚਨ ਸਿੰਘ ਜਾਂ ਗਿਆਨੀ ਫੂਲਾ ਸਿੰਘ।
ਹਾਂਜੀ।
ਸੋ ਜਿਹੜਾ ਆਹ ਸਵਾਲ ਸੀ ਇਹ ਕਿਤੇ ਨਾ ਕਿਤੇ ਫਿਰ ਸੌਣ ਨਹੀਂ ਦਿੰਦਾ।
ਹੂੰ ਹੂੰ
ਸੋ ਮੈਨੂੰ ਲੱਗਦਾ ਉਸ ਨੇ ਵੀ ਇਹ ਕਾਜ ਕੀਤਾ ਔਰ ਗਿਆਨੀ ਰਘਬੀਰ ਸਿੰਘ ਨੇ ਬਹੁਤ ਸਹੀ ਸਮੇਂ ਤੇ ਸਹੀ ਪੱਖ ਰੱਖਿਆ, ਕਿਉਂਕਿ ਜਿਸ ਤਰ੍ਹਾਂ ਉਹ ਬਾਹਰਲੇ ਸਮਾਗਮਾਂ 'ਚ ਜਾ ਰਹੇ ਸੀ, ਫਿਰ ਉੱਥੋਂ ਵੀ ਉਹਨਾਂ ਨੂੰ ਥੋੜਾ ਜਿਹਾ ਕਿਨਾਰਾ ਕਰਨਾ ਪਏਗਾ, ਪ੍ਰੋਗਰਾਮਾਂ 'ਚੋਂ ਵੀ ਉਹ ਪਿਛਾਂਹ ਹਟਣ ਲੱਗੇ ਸੀ। ਹੋ ਸਕਦਾ ਉੱਥੇ ਇਹ ਸਵਾਲ ਵੱਡੇ ਬਣ ਕੇ ਮੂਹਰੇ ਖੜਦੇ ਹੋਣ।
ਹੂੰ ਹੂੰ
ਸੋ ਉਹਨਾਂ ਨੂੰ ਲੱਗਾ ਕਿ ਜੇਕਰ ਇੱਥੇ ਹੈ ਤਾਂ ਕੱਲ੍ਹ ਨੂੰ ਪੰਜਾਬ ਜਾ ਕੇ ਵੀ ਸਵਾਲ ਹੋਣੇ ਆ। ਸੋ ਇਸ ਲਈ ਉਹਨਾਂ ਦਾ ਫੈਸਲਾ ਨੂੰ ਬਿਲਕੁਲ ਸਪਸ਼ਟ ਹੈ ਜੀ। ਬਸ ਹੁਣ ਉਹਨਾਂ ਦਾ ਵਾਪਸੀ ਦਾ ਇੰਤਜ਼ਾਰ ਹੈ। ਰਾਜਕਰਮਵੀਰ ਸਿੰਘ ਜੀ, ਜਦੋਂ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਪਰਤਣਗੇ, ਹੁਣ ਇਹਨਾਂ ਸਵਾਲਾਂ ਦੇ ਜਵਾਬ ਉਹਨਾਂ ਕੋਲ ਨੇ ਕਿ ਉਹਨਾਂ ਨੇ ਲੀਕ ਖਿੱਚ ਲਈ ਹੈ, ਜਿਵੇਂ ਗਿਆਨੀ ਹਰਪ੍ਰੀਤ ਸਿੰਘ ਨੇ ਖਿੱਚੀ ਹੈ ਉਵੇਂ ਇਹਨਾਂ ਨੇ ਲੀਕ ਖਿੱਚ ਲਈ ਹੈ। ਹੁਣ ਉਹ ਜਥੇਦਾਰੀ ਤੋਂ ਵਿਹਲੇ ਹੋ ਕੇ ਪੰਥਕ ਰਾਜਨੀਤੀ ਦੀ ਲੀਕ ਖਿੱਚ ਰਹੇ ਨੇ, ਇਹ ਪੰਥਕ ਮਰਿਆਦਾ ਵਾਲੀ ਲੀਕ ਖਿੱਚ ਰਹੇ ਨੇ। ਸੋ ਦੋਏ ਲੀਕ ਅਕਾਲੀ ਦਲ ਲਈ ਮੁਸ਼ਕਲ ਬਣ ਗਈ ਹੈ। ਹੁਣ ਦੋਵਾਂ ਦੇ ਪਾਰ ਜਾਣਾ ਅਕਾਲੀ ਦਲ ਲਈ ਮੁਸ਼ਕਲ ਬਣ ਗਈ ਹੈ, ਕਿਉਂਕਿ ਜਦੋਂ ਗਿਆਨੀ ਰਘਬੀਰ ਸਿੰਘ ਪਰਤਣਗੇ ਤਾਂ ਸਭ ਦੀਆਂ ਨਜ਼ਰਾਂ ਇਸ ਗੱਲ ਤੇ ਹੋਣਗੀਆਂ ਕਿ ਕੀ ਉਹ ਆਉਂਦੇ ਹੀ ਸ਼੍ਰੋਮਣੀ ਕਮੇਟੀ ਨੂੰ ਤਲਬ ਕਰਨਗੇ, ਕੀ ਉਹ ਆਉਂਦੇ ਹੀ ਉਹ ਅੰਤਰਿਮ ਕਮੇਟੀ ਦੇ ਵਿੱਚ ਜਿਹੜੀ ਟੀਮ ਨੇ ਰਿਪੋਰਟ ਪੇਸ਼ ਕੀਤੀ ਗਿਆਨੀ ਹਰਪ੍ਰੀਤ ਸਿੰਘ ਵਾਲੇ ਮਾਮਲੇ 'ਚ ਉਹਨੂੰ ਤਲਬ ਕਰਨਗੇ, ਕੀ ਉਹ 7 ਮੈਂਬਰੀ ਕਮੇਟੀ ਦੇ ਹਵਾਲੇ ਨਾਲ ਅਕਾਲੀ ਦਲ badal ਧਿਰ ਨੂੰ ਫਿਰ ਤਲਬ ਕਰਨਗੇ?
ਜੀ।
ਕੀ ਉਹ ਨਵੇਂ ਜਥੇਦਾਰ ਨੂੰ ਸੱਦਾ ਦੇਣਗੇ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਜਾਂ ਗਿਆਨੀ ਹਰਪ੍ਰੀਤ ਸਿੰਘ ਨੂੰ ਬਹਾਲ ਕਰਕੇ ਉਹਨਾਂ ਨੂੰ ਸੱਦਾ ਦੇਣਗੇ?
ਹੂੰ
ਜਾਂ ਗਿਆਨੀ ਹਰਪ੍ਰੀਤ ਸਿੰਘ ਜਿਵੇਂ ਹੁਣ ਲੀਹ ਖਿੱਚ ਕੇ ਰਾਜਨੀਤਿਕ ਪਿੜ 'ਚ ਨਿੱਤਰ ਚੁੱਕੇ ਨੇ, ਪੰਥਕ ਰਾਜਨੀਤੀ ਦੇ ਵਿਹੜੇ 'ਚ ਨਿੱਤਰ ਆਏ ਨੇ ਉਹ, ਹੈਨਾ, ਕੀ ਹੁਣ ਉਹਨਾਂ ਨੂੰ ਵਾਪਸ ਬੁਲਾਉਣ ਦੀ ਬਜਾਏ ਖੁਦ ਵੀ ਉਹਨਾਂ ਨਾਲ ਜਾ ਖੜੇ ਹੋਣਗੇ? ਕੀ ਉਹ ਆਪਣਾ ਅਸਤੀਫਾ ਦੇ ਦੇਣਗੇ? ਇਹ ਸਾਰੇ ਸਵਾਲ ਵੱਡੇ ਨੇ।
ਹੂੰ
ਸੋ ਮੈਨੂੰ ਲੱਗਦਾ ਕਿ ਹੁਣ ਇੰਤਜ਼ਾਰ ਕਰਨਾ ਹੀ ਚਾਹੀਦਾ ਸਾਨੂੰ। ਅਕਾਲੀ ਦਲ ਤੋਂ ਲੈ ਕੇ ਸ਼੍ਰੋਮਣੀ ਕਮੇਟੀ ਤੱਕ ਦੀਆਂ ਹੁਣ ਮੁਸ਼ਕਲਾਂ ਵੱਧ ਗਈਆਂ, ਕਿਉਂਕਿ ਉਹਨਾਂ ਨੇ ਅਕਾਲੀ ਦਲ ਤਾਂ ਪਹਿਲਾਂ ਹੀ ਇਸ ਸਵਾਲਾਂ 'ਚ ਘਿਰਿਆ ਕਿ ਉਹ ਪੰਥਕ ਮਰਿਆਦਾ ਅਨੁਸਾਰ ਜਿਹੜੇ ਹੁਕਮਨਾਮੇ ਆਏ ਸੀ ਉਹਨਾਂ ਤੋਂ ਪਿੱਠ ਮੋੜ ਰਿਹਾ, ਤੇ ਪਰ ਹੁਣ ਸ਼੍ਰੋਮਣੀ ਕਮੇਟੀ ਵੀ ਸਵਾਲਾਂ ਦੇ ਘੇਰੇ 'ਚ ਆ ਗਈ ਹੈ। ਸੋ ਇਸ ਲਈ ਵੱਡੀ ਚੁਣੌਤੀ ਐਸਜੀਪੀਸੀ ਲਈ ਵੀ, ਵੱਡੀ ਚੁਣੌਤੀ ਅਕਾਲੀ ਦਲ ਲਈ ਵੀ, ਤੇ ਹੁਣ ਫੈਸਲਾ ਗਿਆਨੀ ਹਰਪ੍ਰੀਤ ਸਿੰਘ ਦੇ ਹੱਥ ਹੈ ਕਿ ਉਹਨਾਂ ਨੇ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ 'ਚ ਕਿਸੇ ਨੂੰ ਤਲਬ ਕਰਨਾ ਜਾਂ ਆਪਣਾ ਅਸਤੀਫਾ ਦੇ ਕੇ ਪਰੇ ਹੋਣਾ, ਕਿਉਂਕਿ ਮੰਨਿਆ ਇਹ ਜਾ ਰਿਹਾ ਕਿ ਜੇਕਰ ਇਹੀ ਨੀਤੀ ਰਹੀ ਇਹਨਾਂ ਦੀ ਲੀਡਰਾਂ ਦੀ, ਤਾਂ ਕੱਲ ਨੂੰ ਜਿਵੇਂ ਗਿਆਨੀ ਹਰਪ੍ਰੀਤ ਸਿੰਘ ਦੇ ਮਾਮਲੇ 'ਚ ਉਹਨਾਂ ਨੇ ਇੱਧਰੋਂ ਉੱਧਰੋਂ ਕੱਟ ਕੇ ਇਕੱਠਾ ਕੀਤਾ, ਹੋ ਸਕਦਾ ਗਿਆਨੀ ਰਘਬੀਰ ਸਿੰਘ ਦੇ ਵੀ ਕੁਝ ਫਾਈਲਾਂ ਫਰੋਲਣ ਲੱਗ ਪਏ ਹੋਣ, ਕੁਝ ਇਹਨਾਂ ਦਾ ਵੀ ਪੁਰਾਣਾ ਇਤਿਹਾਸ ਦੇ ਪੰਨੇ ਲੱਭਣ ਕਿ ਇੱਥੋਂ ਵੀ ਕੁਝ ਲੱਭੋ।
ਹੂੰ
ਸੋ ਜੇ ਕਿਰਦਾਰ ਕੁਸ਼ੀ ਕਰਨ ਦੇ ਤਰੀਕੇ ਇਹੋ ਜਿਹੇ ਹੀ ਨੇ, ਹੈਨਾ, ਤੇ ਫਿਰ ਇੱਥੇ ਵੀ ਕੁਝ ਲੱਭ ਲੈਣਗੇ। ਇਸ ਲਈ ਹੁਣ ਗਿਆਨੀ ਰਘਬੀਰ ਸਿੰਘ ਆ ਕੇ ਕਿਹੜਾ ਸਟੈਂਡ ਲੈਂਦੇ ਆ, ਦੇਖਦੇ ਆ।
IT cell Akali Dal ਦਾ ਕੀ ਕਹਿ ਰਿਹਾ ਇਸ ਪੂਰੇ ਉਹਨਾਂ ਦੇ ਦੁਆਰਾ ਛਾਪੇ ਗਏ ਇਸ ਬਿਆਨ ਦੇ ਉੱਤੇ?
ਹਜੇ ਸੁਣਨਾ ਜੀ, ਅੱਜ ਜਾਗੂਗਾ, ਅੱਜ ਦੇਖਦੇ
ਠੀਕ ਹੈ, ਇੰਤਜ਼ਾਰ ਆ ਵੀ ਉਹ ਕੀ।
ਕਿਉਂਕਿ ਸਲਾਹ ਲੈ ਕੇ ਚੱਲਣਾ ਹੁੰਦਾ ਨਾ IT cell ਨੇ ਵੀ, ਹਜੇ ਹੋ ਸਕਦਾ ਸਲਾਹ ਪੂਰੀ ਨਾ ਮਿਲੀ ਹੋਵੇ, ਕਿਉਂਕਿ ਜਿਹਤੋਂ ਸਲਾਹ ਲੈਣੀ ਆ ਉਹਨੇ ਗਾਹਾਂ ਆਪਣੇ ਸਲਾਹਕਾਰਾਂ ਤੋਂ ਸਲਾਹ ਲੈਣੀ ਹੁੰਦੀ।
ਜੋ ਹੂੰ ਹੂੰ ਸਹੀ ਗੱਲ ਜੀ ਜੀ ਜੀ।